ਬਾਜ਼ਾਰ ਦੇ ਵਿੱਚ ਜਾ ਕੇ ਦਸ ਦਸ ਹਜ਼ਾਰ ਰੁਪਏ ਦਾ ਕੋਟ ਪੈਂਟ ਲੈਂਦੇ ਹੋ, ਇੱਥੋਂ ਤੁਹਾਨੂੰ ਮਿਲਦਾ ਉਨੱਤੀ ਸੌ ਪਚਾਨਵੇਂ ਚ। ਜਿਹੜਾ ਤੁਸੀਂ ਲੈਂਦੇ ਹੋ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦਾ ਥ੍ਰੀ ਪੀਸ ਕੋਟ ਪੈਂਟ, ਇੱਥੇ ਮਿਲਦਾ ਸੈਂਤੀ ਸੌ ਸੱਠ। ਜਿਹੜਾ ਤੁਸੀਂ ਤਿੰਨ ਹਜ਼ਾਰ ਪੱਚੀ ਸੌ ਦਾ ਕੁੜਤਾ ਪਜਾਮਾ ਲੈਂਦੇ ਹੋ ਬਾਜ਼ਾਰ ਚੋਂ, ਇੱਥੇ ਮਿਲਦਾ ਸੱਤ ਸੌ ਦੇ ਵਿੱਚ।
ਬਾਜ਼ਾਰ ਦੇ ਵਿੱਚ ਸਵਾਈ ਭਾਜੀ ਟੂ ਪੀਸ ਦੀ ਚਾਰ ਹਜ਼ਾਰ ਪੈਂਤੀ ਸੌ ਲੈਂਦੇ ਆ, ਥ੍ਰੀ ਪੀਸ ਦੀ ਮੂੰਹੋਂ ਮੰਗੀਆਂ ਸਵਾਈਆਂ ਲੈਂਦੇ ਆ, ਠੀਕ ਆ। ਇੱਥੇ ਕੋਈ ਵੀ ਕੰਡੀਸ਼ਨ ਹੈ ਨਹੀਂ ਆ, ਕੱਪੜਾ ਕਿਸੇ ਵੀ ਤਰੀਕੇ ਦਾ ਹੋਵੇ, ਸਾਡੇ ਕੋਲ ਸਵਾਈ ਟੂ ਪੀਸ ਦੀ ਦੋ ਹਜ਼ਾਰ ਪੰਜਾਹ, ਥ੍ਰੀ ਪੀਸ ਦੀ ਪੈਂਤੀ ਸੌ ਰੁਪਏ। ਜੇ ਕਿਸੇ ਨੂੰ ਕੋਟ ਪੈਂਟ ਮੰਨ ਲਓ ਅੱਜ ਦੇ ਕੇ ਗਿਆ, ਕੱਲ ਚਾਹੀਦਾ, ਆਪਾਂ ਉਹ ਵੀ ਬਣਾ ਕੇ ਦੇਈਦਾ, ਉਹਦੀ ਕੋਈ ਕੰਡੀਸ਼ਨ ਨਹੀਂ, ਕੋਈ ਐਕਸਟਰਾ ਚਾਰਜ ਨਹੀਂ ਆ
ਬਾਜ਼ਾਰ ਦੇ ਵਿੱਚ ਦੁਕਾਨਦਾਰਾਂ ਦੇ ਦਸ ਦਸ ਕੋਟ ਪੈਂਟ ਹਫ਼ਤੇ 'ਚ ਵਿਕਦੇ ਆ, ਪਰ ਇੱਥੇ ਲੋਕ ਸੌ ਸੌ ਕੋਟ ਪੈਂਟ ਆ। ਤੁਸੀਂ ਦੇਖ ਲਓ, ਖਲਾਰਾ ਪੂਰਾ ਪਿਆ ਆ।
ਜੀ। ਪੈਂਹਠ ਸੌ ਰੁਪਏ ਤੋਂ ਸ਼ੇਰਵਾਨੀ ਤੁਹਾਨੂੰ ਸਿਲਾਈ ਸਮੇਤ ਬਣਾ ਕੇ ਦੇਵਾਂਗੇ ਜੀ।
ਸੋ ਬਾਈ ਜੀ, ਕਿਸੇ ਨੇ ਬਾਸਕਟਾਂ ਲੈਣੀਆਂ, ਕਿਸੇ ਨੇ ਬਲੇਜ਼ਰਾਂ ਲੈਣੀਆਂ, ਚੈੱਕ, ਵੂਲਨ, ਸਾਰੀ ਕੁਆਲਿਟੀ ਮਿਲ ਜੂ।
ਉਹਦੇ ਵਿੱਚ ਭਾਜੀ ਅਨਲਿਮਟਿਡ ਕਲਰ, ਅਨਲਿਮਟਿਡ ਕੁਆਲਿਟੀ।
ਸੋ ਤੁਸੀਂ ਸ਼ੌਕੀਨ ਆ ਪਿੰਡਾਂ ਦੇ ਪੰਚ, ਸਰਪੰਚ ਹੋ, ਲੰਬੜਦਾਰ ਹੋ, ਕੌਂਸਲਰ ਹੋ, ਤੁਸੀਂ ਦੇਖ ਲਓ ਬਈ ਵਾਈਟ ਰੰਗ ਦੇ ਕੁੜਤੇ ਪਜਾਮੇ ਦੇ ਵਿੱਚ ਹੀ ਬਹੁਤ ਸਾਰੀਆਂ ਵੈਰਾਈਟੀਆਂ।
ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਭਾਜੀ ਪੱਗ ਨੂੰ ਕੋਈ ਪ੍ਰੋਬਲਮ ਆ ਜੇ, ਡੱਬ ਪੈ ਜੇ, ਆਪਣਾ ਬਿੱਲ ਦਿਖਾ ਕੇ ਨਿਊ ਪੱਗ ਲੈ ਕੇ ਜਾ ਸਕਦੇ ਆ।
ਤੁਸੀਂ ਜਿੱਥੋਂ ਮਰਜ਼ੀ ਆ ਜਾਓ, ਮਾਝਾ, ਮਾਲਵਾ, ਦੁਆਬਾ, ਜਿਹੜੇ ਮਰਜ਼ੀ ਪਿੰਡ ਸ਼ਹਿਰ ਤੋਂ ਆ ਜਾਓ, ਫਾਇਦੇ ਤੁਹਾਡੇ ਬਹੁਤ ਸਾਰੇ ਹੋਣੇ ਆ। ਸੋ ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਆ ਪੰਜਾਬ ਦੇ ਸਭ ਤੋਂ ਲਗਜ਼ਰੀ ਤੇ ਸਸਤੇ ਸ਼ੋਰੂਮ MATU SHREE DASTAR JANDIALA GURU ਤੇ, ਜਿੱਥੇ ਤੁਹਾਨੂੰ ਮਿਲਦੇ ਆ ਬਹੁਤ ਸਸਤੇ ਰੇਟਾਂ ਦੇ ਕੱਪੜਾ। ਜਿਹੜਾ ਤੁਸੀਂ ਬਾਜ਼ਾਰ ਦੇ ਵਿੱਚ ਜਾ ਕੇ ਦਸ ਦਸ ਹਜ਼ਾਰ ਰੁਪਏ ਦਾ ਕੋਟ ਪੈਂਟ ਲੈਂਦੇ ਹੋ, ਇੱਥੋਂ ਤੁਹਾਨੂੰ ਮਿਲਦਾ ਉਨੱਤੀ ਸੌ ਪਚਾਨਵੇਂ ਚ। ਜਿਹੜਾ ਤੁਸੀਂ ਲੈਂਦੇ ਹੋ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦਾ ਥ੍ਰੀ ਪੀਸ ਕੋਟ ਪੈਂਟ, ਇੱਥੇ ਮਿਲਦਾ ਸੈਂਤੀ ਸੌ ਸੱਠ। ਜਿਹੜਾ ਤੁਸੀਂ ਤਿੰਨ ਹਜ਼ਾਰ ਪੱਚੀ ਸੌ ਦਾ ਕੁੜਤਾ ਪਜਾਮਾ ਲੈਂਦੇ ਹੋ ਬਾਜ਼ਾਰ ਚੋਂ, ਇੱਥੇ ਮਿਲਦਾ ਸੱਤ ਸੌ ਦੇ ਵਿੱਚ। ਬਾਈ ਜੀ, ਸਾਰੇ ਪੰਜਾਬ ਤੋਂ ਸਸਤਾ ਕੱਪੜਾ, ਟੌਪ ਦਾ ਕੱਪੜਾ, ਰੀਜ਼ਨ ਕੀ ਹੈਗਾ? ਬਾਜ਼ਾਰ 'ਚ ਪੈਂਤੀ ਪੈਂਤੀ ਸੌ ਰੁਪਏ ਸਮਾਈ ਚੱਲਦੀ ਆ, ਤੁਸੀਂ ਕਹਿੰਦੇ ਟੂ ਪੀਸ ਕੋਟ ਪੈਂਟ ਉਨੱਤੀ ਸੌ ਪਚਾਨਵੇਂ 'ਚ ਲੈ ਜਾਓ।
ਰੀਜ਼ਨ ਭਾਜੀ ਤੁਹਾਨੂੰ ਆਜੋ ਦੱਸ ਦਿੰਦੇ ਆ। ਦੇਖੋ, MATU SHREE DASTAR ਲਿਖਿਆ ਇਹਦੇ ਤੇ। ਕੰਪਨੀ ਸਾਡੀ ਆਪ ਮੈਨੂਫੈਕਚਰ ਕਰਦੀ ਆ ਕੱਪੜਾ, ਦੋ ਨੰਬਰ ਸਾਡੇ ਟੇਲਰ ਖੁਦ ਦੇ ਆਪਦੇ ਆ, ਇਸ ਕਰਕੇ ਆਪਣੀ ਘੱਟ ਤੋਂ ਘੱਟ ਸਵਾਈ ਆ ਜੀ।
ਹੂੰ
ਬਾਜ਼ਾਰ ਦੇ ਵਿੱਚ ਸਵਾਈ ਭਾਜੀ ਟੂ ਪੀਸ ਦੀ ਚਾਰ ਹਜ਼ਾਰ ਪੈਂਤੀ ਸੌ ਲੈਂਦੇ ਆ, ਥ੍ਰੀ ਪੀਸ ਦੀ ਮੂੰਹੋਂ ਮੰਗੀਆਂ ਸਵਾਈਆਂ ਲੈਂਦੇ ਆ, ਠੀਕ ਆ। ਇੱਥੇ ਕੋਈ ਵੀ ਕੰਡੀਸ਼ਨ ਹੈ ਨਹੀਂ ਆ, ਕੱਪੜਾ ਕਿਸੇ ਵੀ ਤਰੀਕੇ ਦਾ ਹੋਵੇ, ਸਾਡੇ ਕੋਲ ਸਵਾਈ ਟੂ ਪੀਸ ਦੀ ਦੋ ਹਜ਼ਾਰ ਪੰਜਾਹ, ਥ੍ਰੀ ਪੀਸ ਦੀ ਪੈਂਤੀ ਸੌ ਰੁਪਏ ਆ।
ਦੇਖੋ, ਇੱਥੇ ਤੁਹਾਨੂੰ ਹੋਲਸੇਲ ਦੇ ਕੱਪੜਾ ਮਿਲਦਾ, ਭਾਵੇਂ ਤੁਸੀਂ ਇੱਕ ਲੈ ਜਾਓ, ਭਾਵੇਂ ਦੋ ਲੈ ਜਾਓ। ਮਤਲਬ ਹੁਣ ਦਸ ਹਜ਼ਾਰ ਰੁਪਇਆ ਖਰਚਣ ਦੀ ਬਜਾਏ ਤੁਸੀਂ ਆ ਜਾਓ, ਬਹੁਤ ਵੱਡਾ ਬ੍ਰਾਂਡ MATU SHREE DASTAR two piece coat pant ਉਨੱਤੀ ਸੌ ਪਚਾਨਵੇਂ ਚ ਲੈ ਜਾਓ। ਇਸ ਤੋਂ ਇਲਾਵਾ ਜੇ ਉਦੋਂ ਹੈਵੀ ਰੇਂਜ ਚਾਹੀਦੀ, ਉਹ ਵੀ ਮਿਲ ਜੂ।
ਰੇਂਜਾਂ ਭਾਜੀ ਸਾਡੇ ਕੋਲ ਸਾਰੀਆਂ ਹੈਗੀਆਂ। ਵੇਖੋ, ਆਹ ਜਿਹੜਾ ਖਲਾਰਾ ਪਿਆ ਆ, ਇਹਦਾ ਰੀਜ਼ਨ ਇਹ ਆ, ਸਾਡੇ ਕੋਲ ਰੇਂਜਾਂ ਕੁਆਲਿਟੀ ਹਰੇਕ ਤਰ੍ਹਾਂ ਦੀ ਹੈਗੀ, ਕਲਰ ਜਿੰਨੇ ਤੁਹਾਨੂੰ ਚਾਹੀਦੇ ਅਨਲਿਮਟਿਡ ਕਲਰ ਮਿਲ ਜਾਣਗੇ ਤੁਹਾਨੂੰ।
ਸੋ ਦੇਖੋ, ਰੇਟ ਘੱਟ ਹੋਣ ਕਰਕੇ ਲੋਕ ਦੂਰੋਂ ਦੂਰੋਂ ਆਉਂਦੇ ਆ। ਬਾਜ਼ਾਰ ਦੇ ਵਿੱਚ ਦੁਕਾਨਦਾਰਾਂ ਦੇ ਦਸ ਦਸ ਕੋਟ ਪੈਂਟ ਹਫ਼ਤੇ 'ਚ ਵਿਕਦੇ ਆ, ਪਰ ਇੱਥੇ ਲੋਕ ਸੌ ਸੌ ਕੋਟ ਪੈਂਟ ਆ। ਤੁਸੀਂ ਦੇਖ ਲਓ, ਖਲਾਰਾ ਪੂਰਾ ਪਿਆ ਆ, ਸੌ ਸੌ ਕੋਟ ਪੈਂਟ ਹਰ ਰੋਜ਼, ਰੰਗ ਡਿਜ਼ਾਈਨ ਤੁਸੀਂ ਜਿਹੜਾ ਮਰਜ਼ੀ ਲੈ ਜਾਓ। ਬਾਈ ਜੀ, ਕੁੜਤੇ ਪਜਾਮੇ ਦੇ ਵਿੱਚ ਕੀ ਫਾਇਦੇ ਕਰਦੇ ਹੋ?
ਕੁੜਤੇ ਪਜਾਮੇ ਦੇ ਵਿੱਚ ਭਾਜੀ ਆਪਣੇ ਤੋਂ ਲੈਸ ਤੋਂ ਲੈਸ ਰੇਟ ਤਿੰਨ ਸੌ ਰੁਪਏ ਤੋਂ ਕੁੜਤਾ ਪਜਾਮਾ ਸਟਾਰਟ ਹੋ ਜਾਂਦਾ ਆਪਣੇ ਕੋਲ। ਉਹਦੇ ਵਿੱਚ ਵੀ ਭਾਜੀ ਕਲਰ ਆਪਣੇ ਕੋਲ ਅਨਲਿਮਟਿਡ ਕਲਰ ਮਿਲ ਜਾਣਗੇ। ਸਟੱਫ ਤੁਹਾਨੂੰ ਜਿੱਦਾਂ ਦਾ ਵੀ ਚਾਹੀਦਾ, ਲੇਲਨ ਲੈਣਾ, ਕਾਟਨ ਲੈਣਾ, ਜਿੱਦਾਂ ਦਾ ਮਿਕਸ ਸਟੱਫ, ਹਰੇਕ ਤਰ੍ਹਾਂ ਦਾ ਤੁਹਾਨੂੰ ਸਟੱਫ ਆਪਣੇ ਕੋਲ ਮਿਲ ਜੂਗਾ।
ਸੋ ਵਿਆਹਾਂ ਸ਼ਾਦੀਆਂ ਦੇ ਦਿਨ ਚੱਲਦੇ ਆ, ਸ਼ੇਰਵਾਨੀ ਪੰਦਰਾਂ ਹਜ਼ਾਰ, ਸੋਲਾਂ ਹਜ਼ਾਰ, ਸਤਾਰਾਂ ਹਜ਼ਾਰ ਸ਼ੁਰੂ ਹੁੰਦੀ, ਦਸ ਦਸ ਹਜ਼ਾਰ ਰੁਪਇਆ ਰੈਂਟ ਆ।
ਤੇ ਸ਼ੇਰਵਾਨੀ ਕਿੱਥੋਂ ਸਟਾਰਟ ਹੋ ਜਾਂਦੀ?
ਜੀ? ਪੈਂਹਠ ਸੌ ਰੁਪਏ ਤੋਂ ਸ਼ੇਰਵਾਨੀ ਤੁਹਾਨੂੰ ਸਿਲਾਈ ਸਮੇਤ ਬਣਾ ਕੇ ਦਵਾਂਗੇ ਜੀ।
ਸੋ ਬਾਈ ਜੀ, ਕਿਸੇ ਨੇ ਬਾਸਕਟਾਂ ਲੈਣੀਆਂ, ਕਿਸੇ ਨੇ ਬਲੇਜ਼ਰਾਂ ਲੈਣੀਆਂ, ਚੈੱਕ, ਵੂਲਨ, ਸਾਰੀ ਕੁਆਲਿਟੀ ਮਿਲ ਜੂ।
ਉਹਦੇ ਵਿੱਚ ਭਾਜੀ unlimited colour, unlimited quality, plain ਲੈਣੀ, ਚੈੱਕ ਦੇ ਵਿੱਚ ਲੈਣੀ, ਲਾਈਨਾਂ ਵਾਲੀ, ਜਿੱਦਾਂ ਦਾ ਵੀ ਕਿਸੇ ਨੂੰ ਕੋਈ ਵੀ ਫੈਬਰਿਕ ਚਾਹੀਦਾ, ਕੱਪੜਾ ਜਿੱਦਾਂ ਦਾ ਵੀ ਚਾਹੀਦਾ, ਆਪਾਂ ਬਣਾ ਕੇ ਦਵਾਂਗੇ।
ਸੋ ਤੁਸੀਂ ਚੈੱਕ ਕਰ ਲਓ, ਸਾਡੇ ਕੋਲ ਕੱਪੜਾ ਤਾਂ ਮਿਲਦਾ ਹੀ ਆ, ਵਧੀਆ ਕੁਆਲਿਟੀ ਆ। ਟੇਲਰ ਸਾਡੇ ਕੋਲ ਹੈਗੇ ਆ। ਤੁਸੀਂ ਜਿੱਦਾਂ ਇੱਥੇ ਆਉਂਦੇ ਹੋ, ਨਾਲ ਦੀ ਨਾਲ ਤੁਹਾਡੀ ਜਿਹੜੀ ਕਿ ਆਪਾਂ ਨਾਪ ਲੈ ਕੇ ਤੁਹਾਨੂੰ ਬੜੀ ਜਲਦ ਇੱਥੇ ਕੋਟ ਪੈਂਟ ਬਣਾ ਕੇ ਦੇ ਦਿੰਦੇ ਆ। ਜੇ ਆਪਾਂ ਦਸਤਾਰਾਂ ਦੀ ਗੱਲ ਕਰ ਲਈਏ, ਪੱਗਾਂ ਦੀ ਗੱਲ ਕਰ ਲਈਏ, ਦੇਖੋ ਸਾਡੇ ਕੋਲ MATU SHREE DASTAR ਦੇ ਪੰਜ ਸੌ ਪੰਜਾਹ ਤੋਂ ਵੱਧ ਰੰਗ ਆ। ਇਹਦੀ ਗਾਰੰਟੀ ਇਹ ਲਈ ਜਾਂਦੀ ਆ ਵੀ ਜੇ ਰੰਗ ਫੇਟ ਹੋ ਜਾਵੇ, ਕਹਿੰਦੇ ਤਿੰਨ ਮਹੀਨੇ ਦੇ ਵਿੱਚ ਵਾਪਸ ਕਰ ਦਿੰਦੇ, ਨਵੀਂ ਲੈ ਜਾਓ।
ਤਿੰਨਾਂ ਮਹੀਨਿਆਂ ਦੇ ਵਿੱਚ ਵਿੱਚ ਭਾਜੀ ਪੱਗ ਨੂੰ ਕੋਈ ਪ੍ਰੋਬਲਮ ਆ ਜੇ, ਡੱਬ ਪੈ ਜੇ, ਆਪਣਾ ਬਿੱਲ ਦਿਖਾ ਕੇ ਨਿਊ ਪੱਗ ਲੈ ਕੇ ਜਾ ਸਕਦੇ। ਆਪਾਂ ਕਲਰ ਕਰਕੇ ਨਹੀਂ ਪੱਗ ਦਵਾਂਗੇ, ਨਿਊ ਪੱਗ ਚੇਂਜ ਕਰਕੇ ਦਵਾਂਗੇ।
ਬਾਈ ਜੀ, ਬੜਾ ਸੋਹਣਾ ਕੱਪੜਾ ਕੋਟਰਾਈ ਦੇ ਵਿੱਚ ਨਾ, ਇਹਦੀ ਬਲੇਜ਼ਰ ਬਣਦੀ ਜਾਂ ਕੋਟ ਪੈਂਟ ਬਣਦਾ, ਇਹਦਾ ਇਹ ਵੀ ਦੱਸ ਦਿਓ।
ਭਾਜੀ ਕੋਟਰਾਜ ਦੇ ਵਿੱਚ ਆਪਣੇ ਕੋਲ ਹਰੇਕ ਤਰ੍ਹਾਂ ਦਾ ਕੱਪੜਾ ਹੈਗਾ। ਪੈਂਟਾਂ ਬਣਾਉਣੀਆਂ, ਬਲੇਜ਼ਰ ਬਣਾਉਣੇ ਆ ਜਾਂ ਸ਼ਰਟ ਬਣਾਉਣੀ ਆ, ਹਰੇਕ ਤਰ੍ਹਾਂ ਦਾ ਕੱਪੜਾ ਹੈਗਾ।
ਸੋ ਤੁਸੀਂ ਸ਼ੌਕੀਨ ਆ ਪਿੰਡਾਂ ਦੇ ਪੰਚ, ਸਰਪੰਚ ਹੋ, ਲੰਬੜਦਾਰ ਹੋ, ਕੌਂਸਲਰ ਹੋ, ਤੁਸੀਂ ਦੇਖ ਲਓ ਵੀ ਵਾਈਟ ਰੰਗ ਦੇ ਕੁੜਤੇ ਪਜਾਮੇ ਦੇ ਵਿੱਚ ਹੀ ਬਹੁਤ ਸਾਰੀਆਂ ਵੈਰਾਈਟੀਆਂ, ਕਲਰਫੁਲ ਕੁੜਤੇ ਪਜਾਮੇ ਲੈ ਜਾਓ, ਬਲੈਕ ਲੈ ਜਾਓ, ਸਾਰਾ ਮਿਲ ਜਾਣਾ। ਤੁਸੀਂ ਪੈਂਟਾਂ ਸ਼ਰਟਾਂ ਲੈਣੀਆਂ, ਪੈਂਟਾਂ ਸ਼ਰਟਾਂ ਦੇ ਵਿੱਚ ਬਹੁਤ ਸਾਰੇ ਡਿਜ਼ਾਈਨ ਆ। ਦਸਤਾਰਾਂ ਦੇ ਨਾਲ ਮੈਚ ਕਰਕੇ ਤੁਸੀਂ ਟਾਈਆਂ ਵੀ ਲੈ ਕੇ ਜਾ ਸਕਦੇ ਆ। ਤੁਸੀਂ ਇਹ ਚੈੱਕ ਕਰ ਲਓ, ਇਹ ਠਾਠਾ ਮਾਰਦਾ ਇਕੱਠ। ਰਾਤ ਦਾ ਟਾਈਮ ਆ, ਅੱਠ, ਸਾਢੇ ਅੱਠ, ਨੌ ਵੱਜ ਚੱਲੇ ਆ, ਪਰ ਲੋਕ ਅਜੇ ਵੀ ਦੁਕਾਨ ਤੇ ਖੜੇ ਆ। ਸਵੇਰੇ ਦਸ ਵਜੇ ਤੋਂ ਲੈ ਕੇ ਰਾਤ ਦੇ ਅੱਠ ਨੌ ਵਜੇ ਤੱਕ ਇੱਦਾਂ ਹੀ ਰਸ਼ ਰਹਿੰਦਾ। ਤੁਸੀਂ ਜਿੱਥੋਂ ਮਰਜ਼ੀ ਆ ਜਾਓ, ਮਾਝਾ, ਮਾਲਵਾ, ਦੁਆਬਾ, ਜਿਹੜੇ ਮਰਜ਼ੀ ਪਿੰਡ ਸ਼ਹਿਰ ਤੋਂ ਆ ਜਾਓ, ਫਾਇਦੇ ਤੁਹਾਡੇ ਬਹੁਤ ਸਾਰੇ ਹੋਣੇ ਆ। ਸੋ ਬਾਈ ਜੀ, ਸਟਿਚਿੰਗ ਦੇ ਵਿੱਚ ਦੱਸ ਦਿਓ ਵੀ ਕਿੰਨੇ ਕੁ ਟਾਈਮ ਦੇ ਵਿੱਚ ਕੋਟ ਪੈਂਟ, ਕੁੜਤੇ ਪਜਾਮੇ ਤੁਸੀਂ ਦੇ ਦੇਣੇ ਸਿਲਾਈ ਕਰਕੇ?
ਸਟਿਚਿੰਗ ਦੀ ਭਾਜੀ ਕੋਈ ਕਮੀ ਨਹੀਂ ਸਾਡੇ ਕੋਲ। ਸਾਡੇ ਕੋਲ ਪੰਜਾਹ ਤੋਂ ਵੱਧ ਟੀਮ ਆ ਟੇਲਰਾਂ ਦੀ। ਜੇ ਕਿਸੇ ਨੂੰ ਕੋਟ ਪੈਂਟ ਮੰਨ ਲਓ ਅੱਜ ਦੇ ਕੇ ਗਿਆ, ਕੱਲ ਚਾਹੀਦਾ, ਆਪਾਂ ਉਹ ਵੀ ਬਣਾ ਕੇ ਦੇਈਦਾ। ਉਹਦੀ ਕੋਈ ਕੰਡੀਸ਼ਨ ਨਹੀਂ, ਕੋਈ ਐਕਸਟਰਾ ਚਾਰਜ ਨਹੀਂ ਆ। ਦੋ ਹਜ਼ਾਰ ਪੰਜਾਹ ਰੁਪਏ ਟੂ ਪੀਸ, ਥ੍ਰੀ ਪੀਸ ਪੱਚੀ ਸੌ ਰੁਪਏ। ਉਸ ਤੋਂ ਇਲਾਵਾ ਤੁਸੀਂ ਕੋਈ ਐਕਸਟਰਾ ਡਿਜ਼ਾਈਨਿੰਗ ਕਰਾਉਂਦੇ ਜੇ, ਉਹਦੀ ਵੀ ਕੋਈ ਐਕਸਟਰਾ ਜ਼ਿਆਦਾ ਚਾਰਜ ਨਹੀਂ, ਸਿਰਫ ਤਿੰਨ ਸੌ ਚਾਰ ਸੌ ਰੁਪਈਆ ਹੋਊਗਾ।
ਸੋ ਹੁਣ ਤੁਸੀਂ ਆ ਜਾਓ, ਤੁਹਾਨੂੰ ਦਰਜੀਆਂ ਦੇ ਕੋਲ ਚੱਕਰ ਮਾਰਨ ਦੀ ਲੋੜ ਨਹੀਂ। ਕੋਈ ਕਹਿੰਦਾ ਦੋ ਮਹੀਨੇ ਵੇਟ ਕਰੋ, ਮਹੀਨਾ ਵੇਟ ਕਰੋ, ਪੰਦਰਾਂ ਦਿਨ ਵੇਟ ਕਰੋ, ਸਾਡੇ ਕੋਲ ਆ ਜਾਓ। ਅੱਜ ਕੋਟ ਪੈਂਟ ਦਿਓ ਤਾਂ ਦੂਜੇ ਦਿਨ ਲੈ ਜਾਓ, ਕੁੜਤੇ ਪਜਾਮੇ ਵੀ ਲੈ ਜਾਓ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ ਲੈ ਜਾਓ। ਫਾਇਦੇ ਬਹੁਤ ਵੱਡੇ ਆ। ਜੰਡਿਆਲਾ ਗੁਰੂ ਤੁਸੀਂ ਆਉਣਾ, ਨੰਬਰ ਸਕਰੀਨ ਤੇ ਆ, ਜੇ ਤੁਸੀਂ ਕੋਈ ਜਾਣਕਾਰੀ ਲੈਣੀ ਆ ਫੋਨ ਤੁਸੀਂ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh Tv, Jandiala Guru.